ਕਿਸਾਨੀ ਮੋਰਚੇ ਤੋਂ ਵਾਪਸ ਆ ਰਹੇ ਕਿਸਾਨ ਦੀ ਹਾਦਸੇ 'ਚ ਹੋਈ ਮੌਤ, ਜੱਦੀ ਪਿੰਡ 'ਚ ਕੀਤਾ ਗਿਆ ਅੰਤਮ ਸੰਸਕਾਰ, ਸੈਂਕੜੇ ਨਮ ਅੱਖਾਂ ਨਾਲ ਦਿੱਤੀ ਅੰਤਮ ਵਿਦਾਇਗੀ। ਸ਼ੰਭੂ ਮੋਰਚੇ ਤੋਂ ਵਾਪਸ ਆਉਂਦੇ ਸੁਖਵਿੰਦਰ ਸਿੰਘ, ਜੋ ਕਿ ਬਟਾਲਾ ਨੇੜੇ ਕਸਬਾ ਰੰਗੜ ਨੰਗਲ ਦੇ ਪਿੰਡ ਆਦੋਵਾਲੀ ਦਾ ਰਹਿਣ ਵਾਲਾ ਸੀ, ਦਾ ਐਕਸੀਡੈਂਟ ਹੋਣ ਨਾਲ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ, ਜਿਸ ਦਾ ਪੋਸਟਮਾਰਟਮ ਕਰਵਾ ਕੇ ਅੱਜ ਉਸ ਦੇ ਜੱਦੀ ਪਿੰਡ 'ਚ ਅੰਤਮ ਸੰਸਕਾਰ ਕਰ ਦਿੱਤਾ ਗਿਆ। ਇਸ ਮੌਕੇ ਕਿਸਾਨ ਯੂਨੀਅਨ ਵੱਲੋਂ ਸੁਖਵਿੰਦਰ ਸਿੰਘ ਦੀ ਮ੍ਰਿਤਕ ਦੇਹ ਤੇ ਕਿਸਾਨੀ ਯੂਨੀਅਨ ਦਾ ਝੰਡਾ ਪਾ ਕੇ ਉਸ ਨੂੰ ਸਲਾਮੀ ਦਿੱਤੀ ਗਈ। ਇਸ ਮੌਕੇ ਬਟਾਲਾ ਦੇ ਤਹਿਸੀਲਦਾਰ ਅਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚੇ ਹੋਏ ਸਨ ਅਤੇ ਗੱਲਬਾਤ ਕਰਦਿਆਂ ਸੁਖਵਿੰਦਰ ਸਿੰਘ ਦੇ ਪਰਿਵਾਰ ਨੇ ਕਿਹਾ ਕਿ ਸਾਡੇ ਕੋਲ ਕੇਵਲ ਡੇਢ ਕਿੱਲਾ ਹੀ ਜ਼ਮੀਨ ਹੈ ਅਤੇ ਕੁਝ ਪਸ਼ੂ ਹਨ, ਜਿਨ੍ਹਾਂ ਦੇ ਨਾਲ ਅਸੀਂ ਆਪਣਾ ਗੁਜ਼ਾਰਾ ਬਸਰ ਕਰਦੇ ਹਾਂ। ਘਰ 'ਚ ਕਮਾਉਣ ਵਾਲਾ ਸੁਖਵਿੰਦਰ ਸਿੰਘ ਹੀ ਸੀ, ਦੋਨੋਂ ਬੇਟੇ ਅਜੇ ਛੋਟੇ ਹਨ ਅਤੇ ਸਰਕਾਰ ਕੋਲੋਂ ਮੰਗ ਕਰਦੇ ਹਾਂ ਕਿ ਇਹ ਇੱਕ ਬੱਚੇ ਨੂੰ ਨੌਕਰੀ ਅਤੇ ਸਰਕਾਰੀ ਸਹੂਲਤਾਂ ਦਿੱਤੀਆਂ ਜਾਣ।
ਮੈਂ ਸੁਖਵਿੰਦਰ ਸਿੰਘ ਚਤਾਲਾ ਜੀ, ਸੂਬਾ ਕੋਰ ਕਮੇਟੀ ਮੈਂਬਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਹ ਜੀ ਬਹੁਤ ਵਧੀਆ ਸਾਡੇ ਆਗੂ ਬਲਜੀਤ ਸਿੰਘ ਹੋਣੀ, ਸੁਖਵਿੰਦਰ ਸਿੰਘ ਹੋਣੀ, ਇੱਕ ਸੌ ਤਰਤਾਲੀ ਦਿਨ ਮੋਰਚੇ ਨੂੰ ਹੋ ਗਿਆ ਤੇ ਲਗਾਤਾਰ ਮੋਰਚੇ ਦੇ ਵਿੱਚ ਇਹ ਪਿੰਡ ਜਿਹੜਾ ਹਾਜ਼ਰੀ ਭਰ ਰਿਹਾ ਸੀ, ਆਦੋਵਾਲੀ ਰੰਗੜ ਨੰਗਲ, ਕਿਉਂਕਿ ਹੁਣ ਅਸੀਂ ਜ਼ਿਲ੍ਹੇ ਜ਼ਿਲ੍ਹੇ ਕੀਤਾ ਤੇ ਆਪਣੀ ਵਾਰੀ ਦੀ ਗੁਰਦਾਸਪੁਰ ਜ਼ਿਲ੍ਹਾ ਉੱਥੇ ਗਿਆ ਸੀ, ਆਪਣੀ ਵਾਰੀ ਦੀ ਟਾਈਮ ਦੇ ਨਾਲ ਉੱਥੇ ਗਏ ਆ। ਉੱਥੋਂ ਫਿਰ ਜਦੋਂ ਇਹਨਾਂ ਦਾ ਟਾਈਮ ਮੁੱਕ ਗਿਆ ਵਾ, ਸਮਾਂ ਮੁੱਕ ਗਿਆ, ਫਿਰ ਵਾਪਸ ਆ ਰਹੇ ਮੋਟਰਸਾਈਕਲ ਦੇ ਉੱਤੇ ਤੇ ਇਹਨਾਂ ਨੇ ਗੋਬਿੰਦਗੜ੍ਹ ਦੇ ਲਾਗੇ ਖੰਨੇ ਦੇ ਕੋਲ ਕਿਤੇ ਲੱਗਾ ਵੀ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ, ਉੱਥੇ ਉਹਨਾਂ ਦੀ ਡੈਥ ਹੋ ਗਈ ਹੈ। ਜਦੋਂ ਸਾਨੂੰ ਪਤਾ ਲੱਗਾ ਕੱਲ੍ਹ, ਫਿਰ ਮੌਕੇ ਤੇ ਆਗੂ ਜਿਹੜੇ ਸ਼ੰਭੂ ਮੋਰਚੇ ਤੋਂ ਉੱਥੇ ਗਏ ਆ ਤੇ ਕਿਸਾਨ ਮਜ਼ਦੂਰ ਮੋਰਚਾ ਦੇ ਨਾਲ ਸੰਯੁਕਤ ਮੋਰਚਾ ਨਾਨ ਪੋਲੀਟੀਕਲ, ਇਹਨਾਂ ਨੇ ਉੱਥੇ ਸ਼ੋਕ ਮਤਾ ਪਾ ਕੇ ਅੱਜ ਸ਼ਰਧਾਂਜਲੀ ਵੀ ਦਿੱਤੀ ਆ। ਵੇਖੋ, ਇਹ ਅਸੀਂ ਅੰਦੋਲਨ ਟੂ ਦੇ ਵਿੱਚ, ਦਿੱਲੀ ਅੰਦੋਲਨ ਟੂ ਦੇ ਵਿੱਚ ਚੌਵੀ ਜਾਨਾਂ ਸਾਡੀਆਂ ਚੱਲ ਗਈਆਂ ਹੁਣ ਤੱਕ, ਤੇ ਇਹ ਸਾਰਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਉਹਦੇ ਜੁੰਮੇ ਲੱਗਦਾ ਸਾਰਾ ਕੁਝ। ਜੇ ਕਿਸਾਨ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਫਿਰ ਕਿਸਾਨਾਂ ਨੂੰ ਸ਼ੰਭੂ ਬਾਰਡਰ ਵਾਲੇ ਜਾਣ ਦੀ ਲੋੜ ਨਹੀਂ, ਦਿੱਲੀ ਵਾਲੇ ਜਾਣ ਦੀ ਲੋੜ ਨਹੀਂ। ਇਹਨਾਂ ਮੌਤਾਂ ਦੇ ਜ਼ਿੰਮੇਵਾਰ ਜਿਹੜੇ ਆ ਕੇਂਦਰ ਦੀ ਮੋਦੀ ਸਰਕਾਰ ਆ, ਜਿਹੜੇ ਆ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨ ਰਹੇ। ਤੇ ਸਾਨੂੰ ਬੜਾ ਦੁੱਖ ਹੁੰਦਾ ਉਹਨਾਂ ਪਰਿਵਾਰਾਂ ਦੇ ਨਾਲ, ਆਪਣੀ ਜਥੇਬੰਦੀ ਦੇ ਯੋਧੇ ਨਾਲ, ਜਦੋਂ ਕੋਈ ਅਸੀਂ ਉੱਥੋਂ ਲਾਸ਼ਾਂ ਤੋਰਦੇ ਹਾਂ ਜਾਂ ਆਪਣੇ ਮੋਢਿਆਂ ਤੇ ਚੁੱਕ ਕੇ ਲਿਆਉਂਦੇ ਹਾਂ, ਬਹੁਤ ਦੁੱਖ ਹੁੰਦਾ ਸਾਡੀ ਜਥੇਬੰਦੀ ਨੂੰ।
ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਇਹ ਸ਼ਹੀਦ ਹੋ ਗਏ ਆ, ਪਿੱਛੇ ਵੀ ਤੇ ਹੁਣ ਵੀ, ਕਿਉਂਕਿ ਚੋਣਾਂ ਤੋਂ ਪਹਿਲਾਂ ਇਹਨਾਂ ਨੇ ਮੁਆਵਜ਼ੇ ਦਿੱਤੇ ਆ, ਪਰ ਜਦੋਂ ਚੋਣ ਜਾਬਤਾ ਲੱਗ ਗਿਆ ਉਸ ਤੋਂ ਬਾਅਦ ਇਹਨਾਂ ਮੁਆਵਜ਼ਾ ਨਹੀਂ ਦਿੱਤਾ। ਅਸੀਂ ਮੰਗ ਕਰਦੇ ਹਾਂ ਵੀ ਪੰਜ ਲੱਖ ਰੁਪਈਆ ਜੋ ਦਿੱਲੀ ਪੈਟਰਨ ਹੈ ਉਹਦੇ ਹਿਸਾਬ ਨਾਲ ਪਰਿਵਾਰ ਨੂੰ ਦਿੱਤਾ ਜਾਵੇ ਮੁਆਵਜ਼ਾ, ਸਰਕਾਰੀ ਨੌਕਰੀ ਇੱਕ ਜੀਅ ਨੂੰ ਦਿੱਤੀ ਜਾਵੇ, ਉਹਨਾਂ ਦਾ ਗੈਰ ਸਰਕਾਰੀ ਤੇ ਸਰਕਾਰੀ ਕਰਜ਼ਾ ਜਿਹੜਾ ਮਾਫ ਕੀਤਾ ਜਾਵੇ। ਇਸੇ ਤਰ੍ਹਾਂ ਜ਼ਖਮੀ ਕਿਸਾਨ ਹੈ ਜਿਹੜਾ ਸਾਡਾ, ਉਹਦਾ ਸਰਕਾਰੀ ਖਰਚੇ ਤੇ ਇਲਾਜ ਕਰਾਇਆ ਜਾਵੇ ਬਲਜੀਤ ਸਿੰਘ ਦਾ, ਤੇ ਨਾਲ ਇੱਕ ਰੁਪਈਆ ਨੂੰ ਜਿਹੜੀ ਰਾਸ਼ੀ, ਇੱਕ ਲੱਖ ਰੁਪਈਆ ਜਿਹੜੀ ਰਾਸ਼ੀ ਦਿੱਤੀ ਜਾਵੇ।
ਜਸਪ੍ਰੀਤ ਕੌਰ।
ਤੁਹਾਡੇ ਕੀ ਲੱਗਦੇ?
ਮੇਰੇ ਮਾਸੜ ਜੀ ਸੀ।
ਕੀ ਪਰਿਵਾਰ ਦੇ ਕੀ ਹਾਲਾਤ ਕੀ ਨੇ?
ਬਹੁਤ ਮਾੜੇ ਹਾਲਾਤ ਹੈ। ਮਾਸੜ ਜੀ ਇਕੱਲੇ ਕਮਾਉਣ ਵਾਲੇ ਹੀ, ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ? ਉਹਨਾਂ ਨੂੰ ਕਿਸ ਆਸ ਤੇ ਛੱਡ ਕੇ, ਸਾਨੂੰ ਵੀ ਨਹੀਂ ਪਤਾ। ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ ਕੱਲ ਮੌਕੇ ਤੇ ਡੇਢ ਵਜੇ।
ਜੇ ਪਰਿਵਾਰ ਦੀ ਜ਼ਮੀਨ ਦੀ ਗੱਲ ਕੀਤੀ ਜਾਏ, ਕਾਰੋਬਾਰ ਕਿਦਾਂ ਦਾ ਵਾ?
ਖੇਤੀਬਾੜੀ ਕਰਦੇ ਸੀ, ਡੇਢ ਕਿੱਲਾ ਪੈਲੀ ਦਾ ਹੈ ਬਸ।
ਉਹਦੇ ਨਾਲ ਹੀ ਘਰ ਚੱਲਦਾ?
ਹਾਂਜੀ, ਅੱਡ- ਬਸ ਆ ਡੰਗਰ ਰੱਖੇ ਘਰੇ ਦੋ ਤਿੰਨ ਮੱਝਾਂ ਬਸ।
ਸਰਕਾਰ ਕੋਲ ਕੀ ਮੰਗ ਕਰਦੇ?
ਅਸੀਂ ਇਨਸਾਫ ਦੀ ਮੰਗ ਕਰਦੇ ਕਿਉਂਕਿ ਮੇਰੇ ਭਰਾ ਇਕੱਲੇ ਵਿਚਾਰੇ ਛੋਟੇ ਛੋਟੇ, ਇੱਕ ਦੀ ਉਮਰ ਵੀਹ ਸਾਲ, ਇੱਕ ਦੀ ਬਾਈ ਸਾਲ, ਉਹ ਕੀ ਕਰਨਗੇ? ਕੋਈ ਰੋਜ਼ਗਾਰ ਦਾ ਸਾਧਨ ਨਹੀਂ। ਘਰ 'ਚ ਕਮਾਉਣ ਵਾਲੇ ਮੇਰੇ ਮਾਸੜ ਸੀ, ਜਦੋਂ ਉਹ ਹੀ ਨਹੀਂ ਰਹੇ, ਉਹਨਾਂ ਦਾ ਹੁਣ ਘਰ ਕਿਵੇਂ ਚੱਲੇਗਾ? ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਮੇਰੇ ਇੱਕ ਭਰਾ ਨੂੰ, ਚਾਹੇ ਨੂਰ ਨੂੰ, ਚਾਹੇ ਲਾਲੀ ਨੂੰ, ਤਾਂ ਕਿ ਉਹ
ਕਦੋਂ ਗਏ ਸੀ ਮੋਰਚੇ ਤੇ, ਕਦੋਂ ਤੋਂ ਜਾਂਦੇ?
ਇਹ ਤੇ ਜਦੋਂ ਦਾ ਹੀ ਮੋਰਚਾ ਸਟਾਰਟ ਹੈ ਨਾ, ਉਦੋਂ ਤੋਂ ਹੀ ਜਾਂਦੇ ਆ।
ਅੱਛਾ ਜੀ।
ਹਾਂਜੀ, ਜਦੋਂ ਉਦੋਂ ਲੜਾਈ ਵੀ ਹੋਈ ਸੀ, ਗੋਲੇ ਵੱਜੇ ਜਦੋਂ, ਉਦੋਂ ਵੀ ਜਾਂਦੇ ਰਹੇ ਆ।
ਹਾਂ। ਹਾਂ।
ਉਦੋਂ ਵੀ ਚਾਰ ਪੰਜ ਦਿਨ ਲਾ ਕੇ ਆਏ ਆ।
ਆਜੋ ਨਾਨੀ।
ਘਰ ਘਰ ਰੋਟੀ ਕਮਾਉਣ ਵਾਲਾ ਕੋਈ ਨਹੀਂ ਤੇ ਆਂਦੇ ਚੱਲ ਮੈਂ ਹੋ ਕੇ ਆਉਣਾ ਵਾਂ। ਉੱਦਣ ਵੀ ਗਏ ਆ, ਜਾਂਦੇ ਹੀ ਰਹੇ ਆ। ਆ ਰੰਗੜ ਵੀ ਹੁੰਦਾ ਰਿਹਾ, ਮੋ ਨੰਗਲ ਉਮਰਪੁਰੇ ਵੀ। ਇੱਥੇ ਇੱਥੇ ਤੇ ਜਾਂਦੇ ਰਹੇ ਆ। ਜਿਹੜਾ ਬਾਰਡਰ ਜਿਹੜਾ ਜਿੱਥੇ ਹੁਣ ਗਿਆ ਵਾ, ਸ਼ੰਭੂ ਬਾਰਡਰ, ਉੱਥੇ ਤੇ ਨੇਤੀ ਤੁਰੇ ਰਹਿੰਦੇ ਰਹੇ।
ਸ਼ੰਭੂ ਬਾਰਡਰ।
ਦੋਵੇਂ ਭਰਾ ਜਾਂਦੇ ਆ, ਮੈਂਬਰ ਬਣੇ ਆ ਉੱਥੇ ਦਾ। ਐਰ ਕੀ ਪਤਾ ਨੀ ਕੀ ਭਾਣਾ ਵਰਤ ਗਿਆ।
ਲਾਲੀ ਕਿੱਥੇ ਆ?
ਕਿੰਨੇ ਦਿਨ ਹੋ ਗਏ ਗਏ ਨੂੰ?
ਉਹ ਤੇ ਨੂਰ ਨੂੰ ਵੀ ਖੜਦਾ ਸੀ, ਲਾਲੀ ਨੂੰ ਵੀ। ਮੈਂ ਕਿਹਾ ਲੈ ਜਾਓ, ਡੰਗਰਾਂ ਦਾ ਨਹੀਂ ਸਰਨਾ।
ਗਿਆ ਹੀ ਨੂਰ, ਇੱਕ ਵਾਰ ਗਿਆ ਹੀ ਨੂਰ।
ਤੇ ਲਾਲੀ ਵੀ ਹੋ ਕੇ ਆਇਆ, ਨੂਰ ਵੀ ਦੋ ਵਾਰੀ ਹੋ ਕੇ ਆਇਆ।
ਕਿੰਨੇ ਕਿੰਨੇ ਬੱਚੇ ਨੇ?
ਦੋ ਬੇਟੇ ਮੇਰੇ ਭਾਜੀ, ਉਹਨਾਂ ਨੂੰ ਨੌਕਰੀ ਦੇ ਦਿਓ।
ਕਿੰਨੀ ਪੈਲੀ ਹੈ?
ਡੇਢ ਕਿੱਲਾ ਸਾਰੀ ਭਾਜੀ, ਅਸੀਂ ਕਿਸ ਤਰ੍ਹਾਂ ਗੁਜ਼ਾਰਾ ਕਰਾਂਗੇ?
ਕਮਾਉਣ ਵਾਲਾ ਤਾਂ ਤੁਰ ਗਿਆ ਨਾ, ਕਮਾਉਣ ਵਾਲਾ ਤਾਂ ਤੁਰ,
ਆ ਤੁਰ ਗਿਆ ਵਾ ਭਾਜੀ, ਮੇਰਾ ਕੋਈ ਨਹੀਂ। ਹਾਂ, ਮੇਰੇ ਪੁੱਤ ਵੀ ਨਿੱਕੇ ਨਿੱਕੇ ਆ, ਪਰ ਸਰਕਾਰ ਨੂੰ ਕਹੋ ਕਿ ਨੌਕਰੀ
ਉਹਨਾਂ ਦਾ ਕੀ ਬਣੂਗਾ?
ਵਿਆਹੇ ਦੇ ਨੇ ਦੋਵੇਂ?
ਦੇ। ਹਾਂ, ਛੋਟੇ ਆ, ਕੋਈ ਵਿਆਹਿਆ ਨਹੀਂ ਹਜੇ, ਹਜੇ ਤਾਂ ਨਿਆਣੇ ਆ।
ਨਹੀਂ, ਅਜੇ ਛੋਟੇ ਆ।
ਆਹ, ਮੇਰੀ ਜਿੱਦਣ ਐਕਸੀਡੈਂਟ ਹੋਇਆ ਨਾ, ਉਦਣ ਨੌ ਵਜੇ ਹੋਈ ਤੇ ਮੈਨੂੰ ਵੀਡੀਓ ਕਾਲ ਕੀਤੀ, ਜਾਂਦੇ ਮੈਂ ਸੇਵਾ ਕਰਨ ਡਿਆ ਵਾਂ, ਲੰਗਰ ਵਰਤਾਉਣ ਡਿਆ ਵਾਂ।
ਤੁਹਾਡੀ ਗੱਲ ਕਿੱਦਣ ਹੋਈ ਸੀ ਉਹਨਾਂ ਨਾਲ, ਸੁਖਵਿੰਦਰ ਉਹਨਾਂ ਨਾਲ?
ਤੇ ਮੈਂ ਕਿਹਾ ਚੱਲ ਕੋਈ ਨਹੀਂ, ਆਂਦਾ ਮੈਂ ਬਾਰਾਂ ਵਜੇ ਤੁਰਨਾ ਵਾਂ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਤੁਸੀਂ ਆ ਜਿਓ। ਆਂਦਾ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਸਰਕਾਰ ਨੂੰ ਭਾਜੀ ਇਹੋ ਮੰਗ ਆ ਕਿ ਮੇਰੇ ਬੇਟਿਆਂ ਨੂੰ ਨੌਕਰੀ ਮਿਲ ਜੇ।
ਅੱਗੇ ਦੁਖੀ ਆ ਬੰਦਿਆਂ ਦੀ ਤੇ ਅੱਗੇ।
ਉਹ ਕੋਈ ਕਮਾਉਣ ਵਾਲਾ ਨਹੀਂ ਰਹਿ ਗਿਆ ਸਾਡੇ ਘਰ ਭਾਜੀ, ਸਾਡੇ ਤਾਂ ਘਰ ਹੀ ਮੁੱਦਾ ਹੋ ਗਿਆ।
ਉਹ ਛੋਟੇ ਛੋਟੇ ਅਜੇ, ਕੋਈ ਬੇ- ਕੋਈ।
ਹਾਏ।